ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪਹਿਲਾ। ਘਰ ਚੌਥਾ ਇਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਪ੍ਰੇਮ ਆਰਾਧ ਤਿੰਗ, ਸਚ ਪਿਆਸ ਪਰਮ ਹਿਤੰਗ। ਬਿਲ ਲਾਪ ਬਿਲਲ ਬਿਨੰਤੀਆ, ਸੁਖ ਪਾਏ ਚਿਤ ਹਿਤੰਗ। ਭਗਤ ਪ੍ਰੇਮ ਆਰਾਧਿਤੰ, ਸਚ ਪਿਆਸ ਪਰਮ ਹਿਤੰਗ। ਬਿਲ ਲਾਲ ਬਿਲਲ ਬਿਨੰਤੀਆ, ਸੁਖ ਪਾਏ ਚਿਤ ਹਿਤੰਗ। ਜਪ ਮਨ ਨਾਮ ਹਰ ਸਰਣੀ, ਸੰਸਾਰ ਸਾਗਰ ਤਾਰ ਤਾਰਣ। ਰਮ ਨਾਮ ਕਰ ਕਰਣੀ। ਰਹਾਉ। ਏ ਮਨ ਮਿਰਤ ਸੁਭ ਚਿਤ ਤੰਗ, ਗੁਰ ਸਬਦ ਹਰ ਰਮਣੰਗ। ਮਤ ਤਤ ਗਿਆਨੰਗ ਕਲਿਆਣ ਨਿਦਾਨੰਗ, ਹਰਿ ਨਾਮ ਮਨ ਰਮਣੰਗ। ਚਲ ਚਿਤ ਵਿਤ ਭਰਮਾ ਭਰਮੰਗ, ਜਗ ਮੋਹ ਮਗਨ ਹਿਤੰਗ। ਥਿਰ ਨਾਮ ਭਗਤ ਦ੍ਰਿੜੰਗ ਮਤੀ, ਗੁਰ ਵਾਕ ਸਬਦ ਰਤੰਗ। ਪਰਮਾਤ ਭਰਮ ਨ ਚੁਕਈ, ਜਗ ਜਨਮ ਬਿਆਦ ਖਪੰਗ। ਅਸਥਾਨ ਹਰ ਨਹਿ ਕੇਵਲੰ, ਸਤ ਮਤੀ ਨਾਮ ਤਪੰਗ। ਇਹੋ ਜਗ ਮੋਹ ਹੇਤ ਵਿਆਪਿਤੰਗ, ਦੁਖ ਅਤਿਕ ਜਨਮ ਮਰਣੰਗ। ਭਜ ਸਰਣ ਸਤਿਗੁਰੂ ਊਪਰੇ, ਹਰਿ ਨਾਮ ਰਿਦ ਰਮਣੰਗ। ਗੁਰਮਤਿ ਨਿਹਚਲ ਮਨ ਤਨ ਮਨੰਗ, ਸਹਿਜ ਵਿਚਾਰੰਗ।
ਸੋ ਮਨ ਨਿਰਮਲ ਚਿਤ ਸਾਜ ਅੰਤਰ, ਗਿਆਨ ਰਤਨ ਸਾਰੰਗ। ਭੈ ਭਾਏ ਭਗਤ ਤਰ ਭਉਜਲ, ਮਨ ਚਿਤ ਲਾਏ ਹਰ ਚਰਣੀ। ਹਰ ਨਾਮ ਹਿਰਦੇ ਪਵਿੱਤ ਪਾਵਨ, ਇਹੋ ਸਰੀਰ ਤਉ ਸਰਣੀ। ਲਬ ਲੋਭ ਲਹਿਰ ਨਿਵਾਰਣੰਗ, ਹਰ ਨਾਮ ਰਸ ਮਨੰਗ। ਮਨ ਮਾਰ ਤੁਹੀ ਨਿਰੰਜਨਾ, ਕਹੋ ਨਾਨਕਾ ਸਰਣੰਗ। ਲਬ ਲੋਭ ਲਹਿਰ ਨਿਵਾਰਣੰਗ, ਹਰ ਨਾਮ ਰਸ ਮਨੰਗ। ਮਨ ਮਾਰ ਤੁਹੀ ਨਿਰੰਜਨਾ, ਕਹੋ ਨਾਨਕਾ ਸਰਣੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।